ਸਰਬਦਾ ਬਲਾ ਚੈਰੀਟੇਵਰ ٹرسٹ ਦੇ ਮੁਖੀ ਅਤੇ ਪ੍ਰਸਿੱਧ ਉਦਯੋਗਪਤੀ ਐਸਪੀਐਸ ਓਵਰੋਏ ਵੱਲੋਂ ਆਜ ਆਪਣੀ ਟੀਮ ਸਮੇਤ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈ ਕੇ ਲੋਕਾਂ ਨਾਲ ਦੁੱਖ ਸੁੱਖ ਸਾਂਝਾ ਕੀਤਾ ਗਿਆ। ਇਸ ਮੌਕੇ ਤੋਂ ਨਾਲ ਵੱਲੋਂ ਪ੍ਰਭਾਵਿਤ ਕਿਸਾਨਾਂ ਨਾਲ ਗਲਬਾਤ ਕੀਤੀ ਗਈ ਅਤੇ ਮੂੜ ਵਸੇਬੇ ਦੇ ਕਾਰਜਾਂ ਵਿੱਚ ਸਹਿਯੋਗ ਦੇਣ ਦਾ ਐਲਾਨ ਕੀਤਾ ਗਿਆ। ਇਸ ਦੌਰਾਨ ਉਨ੍ਹਾਂ ਵੱਲੋਂ ਪ੍ਰਭਾਵਿਤ ਪਰਿਵਾਰ ਦੀ ਮਦਦ ਕਰਨ ਲਈ ਵਿਸ਼ੇਸ਼ ਖਾਖਾ ਤਿਆਰ ਕਰਨ ਦੀ ਵੀ ਗੱਲ ਕਹੀ ਗਈ। ਮੀਡੀਆ ਨਾਲ ਗਲਬਾਤ ਕਰਦੇ ਹੋਏ ਪ੍ਰਸਿੱਧ ਸਮਾਜ ਸੇਵਕ ਐਸਪੀਐਸ ਓਵਰੋਏ ਨੇ ਕਿਹਾ ਕਿ ਹਾਲਤ ਦੇਖ ਬਹੁਤ ਹੀ ਪੀੜਾ ਹੋਈ ਕਿ ਸੁਲਤਾਨਪੁਰ ਇਲਾਕੇ ਵਿੱਚੋਂ ਭੱਟਾ ਸੰਕਟ ਆਇਆ ਅਤੇ ਹਜ਼ਾਰਾਂ ਏਕੜ ਫਸਲ ਬਰਬਾਦ ਹੋਈ ਕੁਝ ਕਰ ਟਾਕੇ ਟੇਰੀ ਹੋ ਚੁੱਕੇ ਨੇ ਇਹਦੇ ਨਾਲ ਸਮੂਚੇ ਇਲਾਕੇ ਤੇ ਇਸ ਦਾ ਮਾੜਾ ਅਸਰ ਪੈਣਾ ਉਹਨਾਂ ਨੇ ਕਿਹਾ ਕਿ ਅੱਜ ਸਾਡੀ ਟੀਮ ਵੱਲੋਂ ਪ੍ਰਭਾਵਿਤ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਨ ਦੀ ਸ਼ੁਰੂਆਤ ਸੰਬੰਧੀ ਯੋਜਨਾ ਤਿਆਰ ਕੀਤੀ ਗਈ ਹੈ ਤਾਂ ਕਿ ਲੋਕ ਪਹਿਲਾਂ ਵਾਂਗ ਆਪਣਾ ਜੀਵਨ ਬਹਤਿਹਰ ਕਰਨ ਵਿੱਚ ਸક્ષਮ ਹੋ ਸਕਣ। ਉਹਨਾਂ ਨੇ ਕਿਹਾ ਕਿ ਅਸੀਂ ਸਮੂਹੇ ਇਲਾਕੇ ਦੀ ਬਲਾਈ ਅਤੇ ਹੜ੍ਹਾਂ ਦੀ ਰੋਕਥਾਮ ਲਈ ਨਿਮੇ ਪੱਧਰ ਤੇ ਯੋਜਨਾ ਬਣਾ ਰਹੇ ਹਾਂ ਜਿਸ ਦੇ ਤਹਿਤ ਮੂੜ ਨਿਰਮਾਣ ਅਤੇ ਮੂੜ ਉਸਾਰੀ ਦੇ ਕਾਰਜਾਂ ਵਿੱਚ ਸਹਿਯੋਗ ਦਿੱਤਾ ਜਾਵੇਗਾ। ਰਾਤਵਰ ਦੇ ਸਾਹਮਣੇ ਅਜੀ ਤੁਸੀਂ ਜ਼ਿਆਦਾ ਜਾਣਦੇ। ਅਸੀਂ ਤਾਂ ਅੱਜ ਵੇਖੇ ਤੁਸੀਂ ਹਮੇਸ਼ਾ ਵੇਖਦੇ। ਜਦੋਂ ਤੇ ਵਾਪਤ ਆਈ ਅਸੀਂ ਵਾਹਿਗੁਰੂ ਤੋਂ ਇਹੀ ਪ੍ਰਾਰਥਨਾ ਕਰਦੇ ਆ ਕਿ ਵਾਹਿਗੁਰੂ ਇਸ ਸੰਕਰ ਤੋਂ ਕਢੀਏ ਅੱਗੇ ਅਸੀਂ ਆਪਤਾ ਨਾ ਆਵੇ ਜੀ ਇਹੀ ਗੱਲ ਹੋਰ ਕੁਝ ਨਹੀਂ ਗੱਲ ਇਸ ਬਾਕੀ ਬਾਬਾ ਨੇ ਲੰਗਰ ਲਗਾਇਆ ਹੈ ਉਹਦੇ ਵਿੱਚ ਮੈਂ ਕੋਈ ਕਮੀ ਨਹੀਂ ਵੇਖਦਾ ਜਿੱਥੇ ਜਿੱਤੇ ਗਏ ਪੂਰਾ ਲੰਗਰ ਕੰਮ ਕਰਦਾ ਦੇਖੋ ਪੰਜਾਬ ਐਸਲੇ ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਹੀ ਮੁਸ਼ਕਲ ਦੀ ਘੜੀ ਚੱਲੰਗ ਰਿਹਾ ਅਸੀਂ ਸਾਰੇ ਜਾਣਦੇ ਆ ਕਿ ਇਸ ਵਾਰ ਜਿਹੜਾ ਹਿਮਾਚਲ 'ਚ ਬੱਦਲ ਵੀ ਫਟੇ ਵਰਖਾ ਬਹੁਤ ਜ਼ਿਆਦਾ ਹੋਈਆਂ ਜਿਹੜੇ ਪਾਣੀ ਦੀ ਮਾਰ ਵਜਣੀ ਸੀ ਸਾਰੇ ਉਹ ਤਿੰਨ ਡੈਮਾਂ ਰਾਹੀਂ ਹੋ ਕੇ ਪੰਜਾਬ ਨੂੰ ਚੱਲਣੀ ਪਈ ਚਾਹੇ ਉਹ ਪਖੜਾ ਨੰਗਲ ਡੈਮ ਹੈ ਚਾਹੇ ਉਹ ਬਿਆਸ ਡੈਮ ਹੈ ਚਾਹੇ ਕਿੰਡਾ ਡੈਮ ਹੈ ਸੋ ਪਿਛਲੀ ਵਾਰੀ ਕਿਸੇ ਕੀ 2023 ਦੀ ਜਿਹੜੀ ਮਾਰ ਸੀ ਨਾ ਉਹ ਸਿਰਫ ਇਸ ਏਰੀਆ ਨੂੰ ਪਈ ਸੀ ਗੁਰਦਾਸਪੁਰ ਚ ਨਹੀਂ ਸੀ ਹੋਇਆ ਨਾ ਕਿਉਂਕਿ ਥਿੰਨ ਡੈਮ ਜਿਹੜਾ ਰਾਵੀ ਦਾ ਦਰਿਆ ਉਹਨੇ ਮਾਰ ਨਹੀਂ ਸੀ ਮਾਦੀ ਐਸੀ ਉਹਨੇ ਜਿਆਦਾ ਨੁਕਸਾਨ ਕੀਤਾ ਸੋ ਡਿਸਟ੍ਰਿਕਟ ਗੁਰਦਾਸਪੁਰ ਚ ਦਿਨਾਨਗਰ ਲੈ ਲਈ ਅਸੀਂ ਜਾਂ ਸੀ ਜੀਰਾਂ ਬਾਬਾ ਨਾਨਕ ਲੈ ਲਈਏ ਤੇ ਇਧਰ ਪਾਸੇ ਕਾਫੀ ਨੁਕਸਾਨ ਹੋਇਆ ਅਮਰ ਸਾਡੇ ਡਿਸਟ੍ਰਿਕਟ ਹੋਇਆ ਹੈ ਤਰੰਦਨ ਪੱਟੀ ਸਾਈਡ ਚਲ ਜੋ ਫਿਰੋਜ਼ਪੁਰ ਚਲ ਜਾਓ ਹੁਣ ਆ ਜਿਹੜੀ ਬੈਲਟ ਅਸੀਂ ਖੜੇ ਆ ਸੁਲਤਾਨਪੁਰ ਵੱਲੋਂ ਦੀ ਆਇਆ ਦੇਖ ਰਿਆ ਅਸੀਂ ਸਾਰਾ ਪਾਣੀ ਭਰਿਆ ਪਿਆ ਕਾਫੀ ਨੁਕਸਾਨ ਆਜੇ ਵੀ ਕੁਝ ਪਿੰਡਾਂ ਵਿੱਚ ਜਿਹੜਾ ਕਿ ਆਣਾ ਜਾਣਾ ਬੋੜ ਰਹੀ ਹੋ ਰਿਹਾ ਸੋ ਟਰਸ ਵੱਲੋਂ ਜਦੋਂ ਇਹ ਕੰਮ ਸ਼ੁਰੂ ਹੋਇਆ ਸਾਰਾ ਅਸੀਂ ਨਾਲ ਦੀ ਨਾਲ ਸਾਡੀਆਂ ਸਾਰੀਆਂ ਟੀਮਾਂ ਨੇ ਸਾਰੇ ਡਿਸਟ੍ਰਿਕਟ ਦੇ ਵਿੱਚ ਜਲਾ ਸੀ ਪਹਿਲਾਂ ਰਸ਼ਨ ਪਾਣੀ ਦੀ ਕੋਸ਼ਿਸ਼ ਕੀਤੀ ਭੇਜਿਆ ਕੁਝ ਲੇਕਿਨ ਉਸ ਤੋਂ ਬਾਅਦ ਸਾਡੇ ਗੁਰਦਾਰਿਆਂ ਨੇ ਬਾਬਿਆਂ ਨੇ ਜਾਂ ਆਪਣੀ ਸ਼ਰਮਣੀ ਕਮੇਟੀ ਜਾਂ ਸਰਕਾਰ ਨੇ ਰਸ਼ਨ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਤੋ ਕੋਈ ਡਿਸਟ੍ਰਿਕਟ ਅੱਛਾ ਨਹੀਂ ਹੈ ਜਿੱਥੇ ਇਹ ਡਿਮਾਂਡ ਹੈ ਕਿ ਸਾਨੂੰ ਰਾਸ਼ਨ ਭੇਜੋ। ਸੋ ਰਾਸ਼ਨ ਵਾਲਾ ਕੰਮ ਨਿਕਲ ਗਿਆ। ਹਾਂ ਇੱਕ ਜ਼ਰੂਰ ਸੀ ਸਾਨੂੰ ਕਿ ਜਦੋਂ ਮੱਛਰਦਨੀਆਂ ਦੇਣੀਆਂ ਪਈਆਂ بارشਾਂ ਨਹੀਂ ਰੁਕੀਆਂ ਤੇ ਪਰਪਾਨਾ ਦੇਣੀਆਂ ਪਈਆਂ ਨੇ। ਉਦੋਂ ਬਾਅਦ ਸਾਡੀਆਂ ਮੈਡੀਸਿਨ ਜਾਣੀ ਸ਼ੁਰੂ ਹੋ ਗਈਆਂ। ਹੁਣ ਅੱਜ ਸਾਡੇ ਟਰੱਕ ਜਿਹੜੇ ਨੇਗੇ ਬਾਰਡਰ ਏਰੀਆ ਤੇ बीएस हफ़ने शर्तों मांगीਆਂ ਜਿਹੜੀ ਦੋ ਬਟਾਲੀਅਨ ਹੈਗੀਆਂ ਬਟਾਲੀਆਂ ਜਿਹੜੀ 99 ਹੈ ਤੇ 155 ਸੋ ਉਹਨਾਂ ਦੇ ਕਮਾਂਡਰ ਨੇ ਸਾਡੇ ਰਿਕੁਐਸਟ ਕੀਤੀ ਸੀ ਸਾਨੂੰ ਕੁਝ ਦਵਾਈਆਂ ਜਾਂ ਸਪੋਰਸ ਵਾਂ ਚਾਹੀਦਾ ਸਾਰਾ ਸਾਰਾ ਟਰੱਕ ਆ ਗਿਆ ਕੱਲ੍ਹ ਦੋਨੋਂ ਜਗ੍ਹਾ ਉਹ ਵੀ ਸਪਲਾਈ ਹੋ ਜਾਏਗਾ ਤੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਇੱਕ ਦਿਨ ਸਿਰਫ ਮੈਨੂੰ ਮੈਂ ਡੇਟਾ ਵਾ ਬਣਾਣਾ ਗਿਆ ਤੇ ਮੈਨੂੰ ਬੜਾ ਲੱਗਿਆ ਕਿ ਕਿਸਾਨ ਸਾਰੇ ਖੜੇ ਸੀ ਉਹਨਾਂ ਦੀ ਜ਼ਮੀਨ ਜਿਹੜੀ ਸਾਰੀ ਸੀ ਉਹ ਸਾਰੀ ਪੰਜਾਬੀ ਜ਼ਮੀਨ ਹੈ ਮਲਕੀ ਨਹੀਂ ਹੈਗੀ ਪਰ ਉਹ ਫਿਰ ਵੀ ਚਲੋ ਉਹਨਾਂ ਦੇ ਹੌਸਲੇ ਸੀਗੇ ਖੇੜੇ ਮੱਤੇ ਸਾਨੂੰ ਮਿਲੇ ਤੇ ਮੈਂ ਕਿਹਾ ਤੁਸੀਂ ਮਰ ਜਾਓ ਨਾ ਅਸੀਂ ਤੁਹਾਡੀ ਹੈਲਪ ਕਰ ਰਹੇ ਆ ਅੱਗੇ ਸਾਰਾ ਕੁਝ ਦੇ ਰਹੇ ਆ ਦੱਸੋ ਤੁਹਾਨੂੰ ਕੀ ਚਾਹੀਦਾ ਉਹਨਾਂ ਬੋਲੇ ਮੰਗ ਸੀ ਕਰਦੇ ਵੀ ਅਸੀਂ ਤਾਂ ਭੁੱਖੇ ਵੀ ਰਹਿ ਲਾਂਗੇ ਲੇਕਿਨ ਨਾ ਸਰ ਤੋਂ ਜਿਹੜੇ ਬੇਜਮਾਨ ਪਸ਼ੂ ਹੈ ਨਾ ਜੀ ਜਿਹਨਾਂ ਨੂੰ ਚਾਰਾ ਨਹੀਂ ਮਿਲਦਾ ਤੇ ਉਹ ਸਰ ਤੋਂ ਦੇਖਣ ਨੂੰ ਤਾਂ ਉਹ ਸਾਰਾ ਦਿਲ ਦੁਖਦਾ ਸੋ ਉਸ ਦਿਨ ਤੋਂ ਲੈ ਕੇ ਅਸੀਂ ਅੱਜ ਤੱਕ ਤੇਰੇਮਨ ਕੋਈ 11 1200 ਟਨ ਜਿਹੜਾ ਚਾਰਾ ਹੈਗਾ ਬਸਮਾ ਦਾ ਉਹ ਅਸੀਂ ਸਪਲਾਈ ਕਰ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਨੂੰ ਤੇ 2000 ਚਾਰਾ 2000 ਟਨ ਚਾਰਾ ਜਿਹੜਾ ਸਾਡੇ ਕੋਲ ਐਸੇ ਪਿਆ ਹੋਇਆ ਜਿਹੜਾ ਰਿਜ਼ਰਵ ਕੀਤਾ ਹੋਇਆ ਕਿਉਂਕਿ ਇਹ ਪਾਣੀ ਉਤਰਨ ਵੀ ਜਾਂਦਾ ਹੈ ਨਾ ਉਸ ਏਰੀਆ ਦੇ ਇੱਥੇ ਜਿਆਦਾ ਲੋੜ ਹੈ ਬਸਮਾ ਨੂੰ ਨਾ ਪਾਣੀ ਉਤਰਨ ਤੋਂ ਬਾਅਦ ਹੀ ਇੱਕ ਡੇਢ ਦੋ ਮਹੀਨੇ ਜਿਹੜਾ ਉਹ ਚਾਰਾ ਸਾਰਾ ਦੇਣਾ ਪੈਣਾ ਸੋ ਅਸੀਂ ਪਹਿਲੇ ਪਲਾਨ ਕੀਤਾ ਹੋਇਆ ਕਿ ਉਹ ਚਾਰਾ ਸਾਰਾ ਦੇਾਂਗੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਸਲੇ ਪਾਣੀ ਉਤਰਨ ਤਿਆਰਿਆ ਤੇ ਹੁਣ ਬਿਮਾਰੀਆਂ ਦਾ ਡਰ ਹੈ ਮੈਡੀਸਨ ਚਾਈ ਨਹੀਂ ਆ ਸੋ ਮੈਡੀਸਨ ਦੇ ਲੰਗਰ ਸਾਡੇ ਟਸ ਬਲੋਂ ਲੱਗ ਜਾਣਗੇ ਡਾਕਟਰ ਸਾਡੇ ਆ ਜਾਣਗੇ ਇਹ ਵੀ ਨਿਕਲ ਜਾਣਾ ਇਸ ਤੋਂ ਅੱਗੇ ਜਿਹੜਾ ਹੁਣ ਜੋ ਸਾਨੂੰ ਖਤਰਾ ਨਜ਼ਰ ਆਉਂਦਾ ਜਿੰਨਾ ਜਵਿੰਦਾ ਦੇਖ ਰਹੇ ਆ ਕਿ ਚੋਨਾ ਦਾ ਮਰ ਗਿਆ ਚੋਨਾ ਦਾ ਪੁੱਲ ਜੋ ਹੁਣ ਮੈਨੂੰ ਇਹ ਡਰ ਹੈ ਜਿੱਥੇ ਪਾਣੀ ਖੜਿਆ ਹੋਇਆ ਹੈ ਅਗਰ 2 ਮਹੀਨੇ ਨਾ ਉਤਰਿਆ ਤੇ ਅੱਗੇ ਸਾਡੀ ਅਗਲੀ ਬਜਾਈ ਵੀ ਨਹੀਂ ਹੋਣੀ ਉਹਦੇ ਲਈ ਕਿਸਾਨ ਨੂੰ ਤਾਂ 트리플 ਮਾਰ ਪੈ ਗਈ ਉਹਨਾਂ ਨੇ ਤਾਂ ਜੜੀਆਂ ਤਾਂ ਜਿਹੜੀ ਪੰਚਾਇਤੀ ਲਈ ਸੀ ਨਾ ਆਪਣੇ ਠੇਕੇ ਦੇ ਲਈ ਸੀ ਉਹਨੇ ਪੈਸੇ ਵੀ ਦੇਤੇ ਉਹਦਾ ਫਸਲ ਵੀ ਨਹੀਂ ਆਈ ਤੇ ਅੱਗੋਂ ਵੀ ਕੋਈ ਹੋਪ ਨਹੀਂ ਆ ਉਹਨੂੰ ਤੇ ਦੱਸ ਬਣਿਆ ਕਿ ਜਿੰਨੇ ਕਿ ਜਿਸ ਜਮੀਨਾਂ ਤਿਆਰ ਹੋਣੀਆਂ ਦੇਖੋ ਰੇਤਾ ਰੁੱਤਾ ਸਾਰਿਆਂ ਪਾਸੇ ਆ ਗਈ ਆ ਰੇਤਾ ਵੀ ਆ ਗਈ ਸਿਲਟੀ ਵੀ ਆ ਗਈ ਕਿਸੇ ਜਗ੍ਹਾ ਤੇ ਸੋ ਉਹ ਜ਼ਮੀਨ ਨੂੰ ਸਾਫ਼ ਕਰਨ ਲੱਗਿਆ ਉਹਨੂੰ ਟਾਈਮ ਲੱਗ ਜਾਣਾ ਉਜੋ ਆਫਕੋਰ ਸਰਕਾਰ ਵੀ ਬੜਾ ਹੈਲਪ ਕਰ ਰਹੀ ਹੈ ਸਰਕਾਰ ਕਰੇਗੀ ਅਸੀਂ ਅਪੀਲ ਵੀ ਕਰਦੇ ਆ ਕਿ ਅਸੀਂ ਲੋੜ ਹੈ ਸਰਕਾਰ ਦੀ ਵੀ ਸਾਰਿਆਂ ਨੂੰ ਉਹ ਵੀ ਕਰਨਗੇ ٹرسٹ ਉਹਨਾਂ ਸਾਡੀਆਂ ਜਿੱਦਾਂ ਸਕੀਮਾਂ ਚੱਲਦੀਆਂ ਜਿੱਦਾਂ ਪਹਿਲਾਂ 2023 ਚ ਹੜ੍ਹ ਆਏ ਸੀ ਤੇ ਅਸੀਂ ਤਕਰੀਬਨ 1400 ਦੇ ਕਰੀਬ ਅਸੀਂ ਕਰ ਜਿਹੜਾ ਰਿਪੇਅਰ ਕਰਕੇ ਦਿੱਤਾ ਕੋਈ ਨਵਾਂ ਬਣਾ ਕੇ ਦਿੱਤਾ ਤੇ ਹੁਣ ਵੀ ਇੱਥੇ ਸਾਡੀ ਅੱਗੇ ਚੱਲ ਪਿਆ ਹੁਣ ਦਵਾਈਆਂ ਦਾ ਸ਼ੁਰੂ ਹੋ ਜਾਣਾ ਕੰਮ ਫਿਰ ਕਿਸਾਨ ਜਿਹਨੇ ਬਿਜਾਈ ਕਰਨੀ ਹੈ ਦੇਖੋ ਉਹਨੂੰ ਬੀਜ ਵੀ ਚਾਹੀਦਾ ਉਹਨੂੰ ਡੀਜ਼ਲ ਵੀ ਚਾਹੀਦਾ ਪਾਣੀ ਕੱਢਣ ਵਾਸਤੇ ਉਹਨੂੰ ਫਿਰ ਤਰੀ ਖਾਦ ਵੀ ਚਾਹੀਦੀ ਹੈ ਇਹ ਸਾਰਾ ਕੋ ਜਿਹੜਾ ਸਮਾਨ ਹੈ ਉਹ ਕੋਸ਼ਿਸ਼ ਕਰਾਂਗੇ ਅਸੀਂ ਵੀ ਇਥੋਂ ਸਾਰਾ ਸਰਵੇ ਕਰਕੇ ਜਿਹੜਾ ਮੇਨ ਜਿਹੜਾ ਓਖਾ ਕੰਮ ਹੈ ਉਹ ਹੈਗਾ ਮਕਾਨਾਂ ਦਾ ਜਿਹੜੇ ਮਕਾਨ गिर ਗਏ ਜਾਂ ਛੱਤਾਂ गिर ਗਈਆਂ ਕ੍ਰੇੜਾਂ ਪੈ ਗਈਆਂ ਸਾਰੀਆਂ ਤੇ ਉਹਦੀਆਂ ਵੀ ਲਿਸਟਾਂ ਬਣ ਗਈਆਂ ਜਿਨ੍ਹਾਂ ਅਸੀਂ ਪਹਿਲਾਂ 2023 ਚ ਅਸੀਂ ਇਹਨਾਂ ਮਕਾਨਾਂ ਨੂੰ ਆਣਾ ਦਿੱਤਾ ਤੇ ਹੁਣ ਵੀ ਐਨ ਆਰ ਆਈ ਸਾਡੇ ਨਾਲ ਬਿਲਕੁਲ ਸਾਡੇ ਨਾਲ ਨੇ ਉਹਨਾਂ ਵੱਲੋਂ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਦੋਂ ਅਸੀਂ ਸਰਵੇ ਕਰ ਲੈਂਦੇ ਆ ਸਪੋਸ ਜਿੰਨਾ ਵੀ ਘਰ ਨਿਕਲਦਾ ਤੇ ਅਸੀਂ ਇੱਕ ਇੱਕ ਐਨ ਆਰ ਆਈ ਨੂੰ 15-15 20-20 ਕਰ ਦੇ ਦਿਆਂ ਕਿ ਭਾਈ ਇਹਦੀ ਮੁਹਰਬਤ ਤੁਸੀਂ ਕਰਾਣੀ ਹੈ ਅਸੀਂ ਰਲ ਮਿਲ ਕੇ ਸਾਰਾ ਕਰ ਲਾਂਗੇ ਦੇਖੋ ਪੰਜਾਬੀਆਂ ਨੇ ਕਦੀ ਹਾਰ ਨਹੀਂ ਮੰਨੀ ਹੁਣ ਵੀ ਨਹੀਂ ਹਾਰ ਮੰਨੀ ਸਾਰੇ ਖੜੇ ਮੱਥੇ ਖੜੇ ਆ ਇਹਨਾਂ ਪਤਾ ਸਭ ਨੂੰ ਕਿ ਸਾਡੀ ਫਸਲ ਸਾਡੀ ਗਈ ਸਾਡੇ ਮਕਾਨ ਕਰ ਗਏ ਲੇਕਿਨ ਚਿਹਰੇ ਤੇ ਫਿਰ ਵੀ ਭਾਈ ਮੁਸਕਾਟ ਹੈ ਇੱਕ ਹੋਪ ਹੈ ਸੋ ਇਹ ਜਿਹੜਾ ਨਾ ਇਹ ਜਿਹੜਾ ਸਾਨੂੰ ਹੌਸਲਾ ਮਿਲਦਾ ਸਾਡੇ ਜੋ ਸ਼ਕਤੀ ਆਂਦੀ ਆ ਜਿਵੇਂ ਅਸੀਂ ਇੰਨੇ ਦਲੇਰ ਆ ਨਾ ਇਹ ਸਾਨੂੰ ਬਾਬੇ ਨਾਨਕ ਨੇ ਮਤਲਬ ਸਾਨੂੰ ਗੁੜਤੀ ਇਹੋ ਜੀ ਮਿਰੀ ਹੋਈ ਬਾਬਿਆਂ ਤੋਂ ਕਿ ਅਸੀਂ ਘਬਰਾਉਂ ਇੰਨਾ ਅਸੀਂ ਨੁਕਸਾਨ 'ਚ ਰਹਿ ਕੇ ਵੀ ਅਸੀਂ ਫਿਰ ਦੂਸਰੇ ਦੀ ਮਦਦ ਕਰਦੇ ਆ ਇਸ ਵਾਰੀ ਦੇਖੋ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ ਸਾਰਿਆਂ ਨੇ ਰਲ ਕੇ ਚਾਹੇ ਪੁਲਿਸ ਡਿਪਾਰਟਮੈਂਟ ਆ ਚਾਹੇ ਡਿਸਟ੍ਰਿਕਟ ਪ੍ਰਸ਼ਾਸਨ ਆ ਜاہے ਬਾਬਿਆਂ ਦੀ ਖੈਰ ਚਲੋ ਬਹੁਤ ਹੀ ਲੰਗਰ ਲਗਾਤੇ ਉਹਨਾਂ ਨੇ ਸਾਰਾ ਕੁਝ ਖਰਿਆ ਜਿੱਦਾਂ ਬੰਨ ਟੁੱਟਣ ਤੇ ਆਏ ਉਹਨਾਂ ਨੇ ਬੋਰੀਆਂ ਭਰ ਕੇ ਪਾਣੀਆਂ ਦੀਆਂ ਲਾਤੀਆਂ ਸੋ ਸਾਰਾ ਕੰਮ ਅਸੀਂ ਸਾਰਿਆਂ ਨੇ ਰਲਵਲ ਕੇ ਕੀਤਾ ਕੱਲਾ ਸਾਡਾ ਟ੍ਰਸਟ ਨਹੀਂ ਕਰ ਰਿਹਾ ਹੋਰ ਬੜੇ ਟ੍ਰਸਟ ਕੰਮ ਕਰ ਰਹੇ ਨੇ ਤੇ ਮੇਰਾ ਮੈਂ ਤਾਂ ਇਹੀ ਕਹਾਂਗਾ ਵੀ ਜਿਹੜਾ ਜਿੰਨਾ ਓਖਾ ਡਾਂਸ ਹੀ ਨਿਕਲ ਗਿਆ ਜਿਹੜਾ ਅਗਲਾ ਦੋ ਰਾਣਾ ਉਹ ਸੋ ਸਾਨੂੰ ਉਹਦੀ ਲੜਾਈ ਲੜਨ ਲਈ ਸਾਨੂੰ ਜਿਹੜੀ ਤਿਆਰੀ ਹੁਣ ਕਰਨੀ ਚਾਹੀਦੀ ਆ ਔਰ ਅਸੀਂ ਤਿਆਰ ਹੈਗੇ ਆ ਕਰਨ ਲਈ ਅਸੀਂ ਪੂਰਾ ਸਾਥ ਦੇਾਂਗੇ ਤੁਹਾਨੂੰ